ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਹਾਂ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਕਲੇਰ। ਕਲੇਰ ਪਿੰਡ ਤੋਂ ਜਦੋਂ ਤੁਸੀਂ ਪੱਕੇ ਨੂੰ ਜਾਂਦੇ ਆ ਮਿੱਤਰੋ, ਜਿਹੜੀ ਸਿੱਧੀ ਸੜਕ ਆ ਉਹ ਸੜਕ ਦੇ ਉੱਤੇ ਵਾਟਰ ਬਾਕਸ ਆਉਂਦਾ ਵਾ ਮਿੱਤਰੋ, ਤੇ ਵਾਟਰ ਬਾਕਸ ਦੇ ਬਿਲਕੁਲ ਕੋਲੇ ਕਰਕੇ ਸਕੂਲ ਆ ਤੇ ਸਕੂਲ ਦੇ ਕੋਲੇ ਹੀ ਬਾਈ ਦਾ ਘਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਵੈੜ ਵਿਕਾਊ ਆ ਬਾਈ, ਬਹੁਤ ਚੰਗੀ, ਚੰਗਾ ਥਣ ਲੱਗਾ ਹੋਇਆ, ਚੰਗੇ ਵਜੂਦ ਦੀ ਆ, ਚੰਗੇ ਢਾਂਚੇ ਦੀ ਆ, ਬਹੁਤ ਖੂਬਸੂਰਤੀ ਵਾਲੇ ਪੱਖ ਤੋਂ ਵੀ ਕਮਾਲ ਆ, ਲੇਵੇ ਵਾਲੇ ਪੱਖ ਤੋਂ ਵੀ ਬਾਕਮਾਲ ਮਜ਼ਬੂਤੀ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰਦੇ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵਧੀਆ ਵੀਰੇ।
ਹੋਰ ਭਰਾ, ਘਰ ਪਰਿਵਾਰ ਬਾਈ?
ਹਾਂਜੀ, ਵਧੀਆ ਵਧੀਆ ਵੀਰੇ।
ਤੇ ਅੱਛਾ ਵੀਰੇ, ਇੱਕ ਵਾਰੀ ਨਾਮ ਸਾਂਝਾ ਕਰ ਦਈਏ।
ਨਾਮ ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ।
ਹਾਂਜੀ
ਹਰਪ੍ਰੀਤ ਬਾਈ, ਘਰ ਤਾਂ ਆਪਣਾ ਸਕੂਲ ਕੋਲ ਹੀ ਆ ਗਿਆ ਹਨਾ, ਵਾਟਰ ਬਾਕਸ ਤੇ ਸਕੂਲ ਕੋਲੇ।
ਹਾਂਜੀ ਹਾਂਜੀ ਹਾਂਜੀ
ਅੱਛਾ ਵੀਰੇ, ਇੱਕ ਗਾਂ ਵੇਚਣੀ ਲਾਈ ਆ ਹਨਾ, ਕਿੰਨਵਾਂ ਸੂਆ ਵੀਰੇ?
ਹਾਂਜੀ। ਇਹ ਦੂਜਾ ਸੂਆ ਵੀਰੇ।
ਦੂਜਾ ਸੂਆ ਸੂੰਦੀ ਆ ਬਾਈ ਹੈ।
ਹਾਂਜੀ ਹਾਂਜੀ।
ਕਿੰਨੇ ਦਿਨ ਲੈ ਜੂਗੀ ਹਰਪ੍ਰੀਤ ਬਾਈ?
ਬਸ ਪੰਜ ਕੁ ਦਿਨ ਲੈ ਜੂ ਵੀਰੇ।
ਪੰਜ ਕੁ ਦਿਨ ਲੈ ਜੂਗੀ।
ਹਾਂਜੀ।
ਕਿੰਨਾ ਦੁੱਧ ਚੋਲਿਆ ਸੀਗਾ ਵੀਰੇ ਪਹਿਲੇ ਸੂਏ ਤੇ?
ਪਹਿਲੇ ਸੂਏ ਵੀਰੇ ਬਾਈ ਲੀਟਰ ਦਿੱਤਾ ਇਹਨੇ।
ਬਾਈ ਲੀਟਰ ਦੁੱਧ ਪਹਿਲੇ ਸੂਏ ਨੇ ਦਿੱਤਾ ਹੈ।
ਹਾਂਜੀ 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 ਹਾਂਜੀ।
ਥੱਲੋਂ ਥੱਲੋਂ ਬੜੀ ਖਬਰਦਾਰ ਆ ਹਨਾ, ਹਜੇ ਤਾਂ ਹੋਰ ਬਣ ਜੂਗੀ ਬਾਈ ਹਨਾ।
ਹਾਂ, ਪੂਰੀ ਬਣੂ ਵੀਰੇ ਇਹ ਤਾਂ।
ਠੀਕ ਆ ਬਾਈ। ਅੱਛਾ, ਚੋਣ ਚਾਣ ਨੂੰ ਠੰਡੀ ਰਹੀ ਬਾਈ?
ਹਾਂਜੀ। ਹਾਂ ਬਈ, ਮਸ਼ੀਨ ਤੇ ਚੋਣੇ ਇਹ ਤਾਂ।
ਮਸ਼ੀਨੀ ਚਵਾਈ ਤੀ। ਠੀਕ ਆ ਬਾਈ।
ਹਾਂਜੀ ਹਾਂਜੀ।
ਅੱਛਾ ਵੀਰੇ, ਇੱਕ ਗੱਲ ਹੋਰ ਹੋਣੀ, ਫੈਟ ਵੀ ਚੰਗੀ ਆਉਂਦੀ ਹੋਣੀ ਇਹਦੇ ਕਿ ਸਾਢੇ ਚਾਰ ਆ ਜਾਂਦੀ ਆ।
ਹਾਂ, ਫੈਂਟ ਵੀਰੇ ਜੀ ਸਾਢੇ ਕੁ ਚਾਰ ਆ ਜਾਂਦੀ ਇਹਦੀ। ਹਾਂਜੀ
ਅੱਛਾ ਵੀਰੇ, ਹੁਣ ਇਹਨੂੰ ਵੇਚਣਾ ਲਾਇਆ ਹਨਾ, ਕੀ ਰੇਟ ਤੈਅ ਕੀਤਾ ਵੀਰੇ ਇਹਦਾ?
ਹਾਂਜੀ ਹਾਂਜੀ। ਇਹਦਾ ਬਿਆਸੀ ਹਜ਼ਾਰ ਰੁਪਈਆ ਵੀਰੇ।
ਬਿਆਸੀ ਹਜ਼ਾਰ ਰੁਪਏ ਡਿਮਾਂਡ ਮਾਨਤਾਨ ਵਿੱਚੋਂ ਬਾਈ।
ਹਾਂਜੀ, ਕਰਦਾ ਥੋੜ੍ਹਾ ਬਹੁਤ।
ਐਤਕੀ ਤਾਂ ਫਿਰ ਪੱਚੀ ਚੌਵੀ ਕਿਲੋ ਦੁੱਧ ਦੇ ਦੂ ਟੋਰ ਨਾਲ।
ਮੌਜ ਨਾਲ ਵੀਰੇ, ਮੌਜ ਨਾਲ।
ਹੂੰ, ਪਲੀ ਪੁਲੀ ਵੀ ਚੰਗੀ ਆ।
ਹਾਂਜੀ।
ਅੱਛਾ, ਟੀਕਾ ਕਿਹੜਾ ਲਵਾਤਾ ਵੀਰੇ?
ਟੀਕੇ ਦਾ ਨਹੀਂ ਵੀਰੇ ਇੰਨਾ ਧਿਆਨ ਆਪਣਾ।
ਕਨਫਰਮ ਨਹੀਂ। ਠੀਕ ਆ, ਕੱਢੀ ਬਾਹਰ ਨੂੰ ਤੋਰੀ ਵੀਰੇ।
ਹਾਂਜੀ।
ਲੈ ਮਿੱਤਰੋ, ਦੂਜਾ ਸੂਆ ਕਰਮਾਂ ਵਾਲੀ ਸੂੰਦੀ ਆ। ਪਹਿਲੇ ਸੂਏ ਦੇ ਵਿੱਚ ਬਾਈ ਲੀਟਰ ਦੁੱਧ ਵੀਰ ਨੇ ਇਹਦੇ ਥੱਲੋਂ ਚੋਇਆ ਹੋਇਆ। ਪਲੀ ਬਹੁਤ ਆ, ਨਿੱਗਰ ਬਹੁਤ ਆ ਕਰਮਾਂ ਵਾਲੀ, ਦੇਖ ਸਕਦੇ ਆ ਤੁਸੀਂ ਵੀ ਥੋੜਾ ਜਿਹਾ ਪਸ਼ੂ ਉੱਧਰ ਆ ਤੇ ਪਸ਼ੂਆਂ ਤੋਂ ਕੱਢੀ ਆ ਬਾਹਰ, ਇਸ ਕਰਕੇ ਉੱਧਰ ਨੂੰ ਕਾਹਲੀ ਪੈਂਦੀ ਆ ਕਰਮਾਂ ਵਾਲੀ। ਨਿੱਗਰ ਨੁੱਗਰ ਜਾਨ ਵਾਲੀ ਵੈੜ, ਲੇਵੇ ਭਾਂਡੇ ਵੱਲੋਂ ਪੂਰੀ ਖਬਰਦਾਰ, ਥਣ ਲੇਵੇ ਦਾ ਜਿਹੜਾ ਡਿਜ਼ਾਈਨ ਆ ਉਹ ਬਹੁਤ ਚੰਗਾ ਵਾ ਕਰਮਾਂ ਵਾਲੀ ਦਾ। ਬਾਕੀ ਚਮਕ ਦਮਕ ਦੇ ਵਿੱਚ ਆ, ਦੁੱਧ ਪੱਚੀ ਛੱਬੀ ਕਿਲੋ ਟੌਰਨ ਨਾਲ ਦੇਊਗੀ। ਤੇ ਮਿੱਤਰੋ, ਜਿਹੜਾ ਪੱਖ ਆ ਜਾਂਦਾ ਉਹ ਗਰਲੈਂਡੋ ਦੇ ਨਾਲ ਐਚ ਐਫ ਦਾ ਕ੍ਰਾਸ ਪੈਂਦਾ ਵਾ, ਇਹ ਗੱਲ ਨੋਟ ਰੱਖਿਆ ਜੇ। ਵਜੂਦ ਆ ਜਿਹੜਾ ਬਹੁਤ ਚੰਗਾ ਵਾ, ਥਣ ਬਹੁਤ ਚੰਗਾ ਵਾ। ਬਾਕੀ ਸਾਰੀ ਗਾਂ ਯਾਰ ਜਿਹੜੀ ਖੂਬਸੂਰਤੀ ਵਾਲੇ ਪੱਖ ਤੋਂ ਵੀ ਕਮਾਲ ਆ, ਵਜੂਦ ਵਾਲੇ ਪੱਖ ਤੋਂ ਵੀ ਕਮਾਲ ਆ। ਤੇ ਫਿਰ ਜੇ ਇਹਨੂੰ ਇੱਕ ਗੱਲ ਹੋਰ ਸੋਚੀਏ ਵੀ ਜਿਹੜੇ ਭਰਾ ਦੇ ਕੋਲੇ ਬਾਹਲਾ ਫਾਰਮ ਦੇ ਵਿੱਚ ਮਨਾ ਫੁਹਾਰਿਆਂ ਫੂਰਿਆਂ ਦਾ ਨਹੀਂ ਪ੍ਰਬੰਧ ਹੈਗਾ, ਤਾਂ ਉਹਦੇ ਲਈ ਵੀ ਇਹ ਚੀਜ਼ ਲਾਹੇਵੰਦ ਆ। ਦੁੱਧ ਦੀ ਕਪੈਸਿਟੀ ਹਰ ਵਾਰੀ ਆਈ ਸਾਲ ਪਿੱਛੋਂ ਸੂਣ ਵਾਲੀ ਗਾਂ ਬਣੂਗੀ, ਕਿਉਂਕਿ ਇਹ ਅੰਗ ਹੀ ਕਰਮ ਵਾਲਾ ਬਹੁਤ ਚੰਗਾ ਵਾ। ਅੱਛਾ ਵੀਰੇ, ਨੰਬਰ ਦਈ ਸਾਂਝਾ ਇੱਕ ਵਾਰੀ
ਨੰਬਰ ਉਨਾਸੀ ਉਨਾਸੀ ਅੱਠ ਸੌ ਸਤਾਹਠ ਤੇਈ ਅੱਠ ਸੌ ਛੇ।
ਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ।
ਉਨਾਸੀ ਅੱਠ ਸਤਾਹਠ ਤੇਈ ਅੱਠ ਸੌ ਛੇ।
ਉਨਾਸੀ ਅੱਠ ਸਤਾਹਠ ਤੇਈ ਅੱਠ ਸੌ ਛੇ, ਇਸ ਨੰਬਰ ਤੇ ਕਰਨੀ ਹੈ ਤੁਸੀਂ ਮਿੱਤਰੋ ਵੀਰੇ ਹਰਪ੍ਰੀਤ ਦੇ ਨਾਲ ਗੱਲਬਾਤ।
ਤੇਈ ਅੱਠ ਸੌ ਛੇ। ਹਾਂਜੀ।
ਪਿੰਡ ਕਲੇਰ ਆ ਤੇ ਕਲੇਰ ਤੋਂ ਜਿਹੜੀ ਪੱਕੇ ਵਾਲੇ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਵਾਟਰ ਬਾਕਸ ਦੇ ਕੋਲੇ ਤੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਕੋਲੇ ਬਾਈ ਦਾ ਘਰ ਆ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਜਿਹੜੇ ਭਰਾ ਨੂੰ ਗਾਂ ਪਸੰਦ ਆ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ ਆ। ਧੰਨਵਾਦ।